ਬੇਟੇ ਦੀ ਮੌਤ ਹੋ ਜਾਂਦੀ ਹੈ। ਚਲੋ, ਚਾਹੇ ਗੈਂਗਸਟਰਾਂ ਦਾ ਨਾਂ ਲਾਤਾ, ਚਾਹੇ ਕਿਸੇ ਦਾ ਲਾਤਾ। ਉਸ ਤੋਂ ਮਗਰੋਂ ਅਸੀਂ ਦੁਬਾਰਾ ਫਿਰ ਮੈਡੀਕਲ ਦਾ ਸਹਾਰਾ ਲੈ ਕੇ ਕੋਸ਼ਿਸ਼ਾਂ ਕਰਦੇ ਹਾਂ, ਤੁਹਾਡੇ ਭੈਣ ਭਰਾਵਾਂ ਦੀਆਂ ਅਰਦਾਸਾਂ ਦੇ ਨਾਲ ਵੀ ਅਸੀਂ ਫਿਰ ਤੋਂ ਜ਼ਿੰਦਗੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹਨਾ। ਫਿਰ ਵੀ ਸਾਡੇ ਹਸਪਤਾਲ ਦਾ ਰਿਕਾਰਡ ਚੁੱਕ ਲੈਂਦੇ ਨੇ।
ਹੂੰ।
ਉਹ ਚਾਰ ਮਹੀਨਿਆਂ ਦਾ ਬੱਚਾ ਕਿਹੜਾ ਬਾਗੀ ਹੈ, ਜਿਹੜਾ ਪੰਦਰਾਂ ਮਿੰਟਾਂ ਦਾ ਬੱਚਾ ਜਨਮ ਲਿਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕੌਣ ਆ, ਮੈਂ ਕਿੱਥੇ ਜਨਮ ਲੈ ਰਿਹਾ। ਤਾਂ ਜਦੋਂ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਮੈਨੂੰ ਅਫਸਰਾਂ ਨੇ ਨਾਲ ਗੁਪਤ ਰੱਖਣ ਦੀ ਸ਼ਰਤ ਤੇ ਗੱਲ ਦੱਸਿਆ ਵੀ ਸਾਡੀ ਮਜਬੂਰੀ ਸੀ, ਸਾਡੇ ਡੰਡਾ ਦਿੱਤਾ ਗਿਆ ਸੀ, ਉਹਨਾਂ ਨੂੰ ਹੈਰਾਨ ਕਰੋ।
ਅੱਛਾ।
ਤਾਂ ਫਿਰ ਜਦੋਂ ਉਹ ਜ਼ਿੰਮੇਵਾਰ ਅਫਸਰ ਇਹ ਗੱਲ ਕਹਿੰਦੇ ਨੇ ਵੀ ਸਾਡੇ ਡੰਡਾ ਤੇ ਕਾਹਦੇ ਲਈ ਫਿਰ ਯਾਰ, ਅਸੀਂ ਕੋਈ ਬਾਗੀ ਥੋੜ੍ਹੀ ਆ। ਤੁਸੀਂ ਜਿਹੜੇ ਸਰਕਾਰ, ਮੈਂ ਇੱਕ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਪਰ ਜਿਹੜੇ ਇਹ ਨੁਮਾਇੰਦੇ ਨੇ ਅੱਜ ਸਰਕਾਰ ਚਲਾਉਣ ਵਾਲੇ ਕਹਿੰਦੇ ਆ, ਇਹਨਾਂ 'ਚ ਤੁਸੀਂ ਗੌਰ ਨਾਲ ਦੇਖੋ, ਕੋਈ ਆਸਟ੍ਰੇਲੀਆ ਢੋਈ ਜਾਂਦਾ, ਕੋਈ ਅਮਰੀਕਾ ਢੋਈ ਜਾਂਦਾ ਪੈਸੇ। ਓਏ ਅਸੀਂ ਸਾਰੇ ਸੰਸਾਰ ਚੋਂ ਇਕੱਠੇ ਲਿਆ ਕੇ, ਮੇਰਾ ਪੁੱਤ ਕਰੋੜਾਂ ਰੁਪਈਆ ਟੈਕਸ ਔਰ ਮੈਂ ਮਰੇ ਹੋਏ ਦਾ ਟੈਕਸ ਵੀ ਅੱਜ ਭਰ ਰਿਹਾ। ਸਾਡੀ ਇੱਕ ਇੱਕ ਪਾਈ ਇੱਕ ਨੰਬਰ ਦੀ ਹੈ ਔਰ ਇੱਕ ਸਾਡਾ ਬੈਂਕ ਅਕਾਊਂਟ ਹੈ। ਕੋਈ ਮੇਰਾ ਟਰਸਟ ਨਹੀਂ ਬਣਿਆ ਹੋਇਆ, ਕੋਈ ਮੇਰੇ ਕੋਈ ਸਾਊਦੀ ਅਰਬ ਦੇ ਵਿੱਚ, ਦੁਬਈ ਦੇ ਵਿੱਚ ਮੇਰੇ ਅਕਾਊਂਟ ਨਹੀਂ ਖੁੱਲੇ ਹੋਏ ਕਿਤੇ। ਕਿਤੋਂ ਮਰਜ਼ੀ ਮੇਰੀ ਸਰਕਾਰ ਜਾਂਚ ਕਰ ਲੇ, ਮੈਂ ਤੁਹਾਡੇ ਕੈਮਰੇ ਤੇ ਕਹਿੰਦਾ ਇਹ ਗੱਲ। ਯਾਰ ਅਸੀਂ ਸੌ ਫੀਸਦੀ ਇਮਾਨਦਾਰੀ ਨਾਲ ਜ਼ਿੰਦਗੀ ਜਿਉਣੀ ਚਾਹੁੰਦੇ ਹਾਂ, ਪਰ ਫਿਰ ਵੀ ਸਰਕਾਰ ਸਾਡਾ ਇਮਤਿਹਾਨ ਲੈਂਦੀ ਹੈ ਹਰ ਗੱਲ ਦੇ ਉੱਤੇ।